ਜਾਣਾ ਸਾਰਾ ਕੁਝ ਨਹੀਂ,
ਨਹੀਂ ਲੈ ਗਿਆ ਹੁਣੇ ਉਹ।
ਉਹ ਫਟਾ ਹੀ ਗਿਆ।
ਫਟਾ ਹੀ ਗਿਆ, ਬਚਣਾ ਕੀ ਹੈ ਇਹ ਚ?
ਆਹ ਤਾਂ ਪਏ ਪਾਰਟ ਉਹਦੇ।
ਹੁਣ ਇਹ ਕਿਹੜਾ ਚ- ਉਹ ਹੋਇਆ ਸਿੱਧਾ ਗੱਡੀ ਗਿਆ।
ਮਿੱਟੀ ਦੇਖੋ ਕਿੰਨੀ ਦੂਰ ਤਈ ਤਾਂ ਉਹਦੇ।
ਮੈਂ ਕਹਿੰਦਾ ਹੈਪੀ ਚੱਕ ਕੇ ਲਗਾ ਉਹ।
ਉਹ ਯਾਰ ਜਦ ਫਟ ਹੀ ਗਿਆ, ਕੀ ਚੱਕਣਾ ਇਹਦਾ?
ਉਹ ਚੱਕਣ ਨੂੰ ਆਈ ਗੱਡੀ, ਚੱਕਣਾ ਕਿੱਦਾਂ?
ਗੱਡੀਆਂ ਬਹੁਤ ਆਈਆਂ ਭਰਾਵਾ।
ਕਿੱਦਾਂ ਜੀ?
ਗੱਡੀ ਉਹ ਗੱਡੀ ਫਿਰਦੀ ਸੀ।
ਮੇਰੀ ਗੱਲ ਸੁਣ ਚਾਚਾ, ਉਹ ਚੱਕਣਾ ਤਾਂ ਹੁੰਦਾ ਜੇ ਨਾ ਫਟਿਆ ਹੋਵੇ। ਹੁਣ ਤਾਂ ਫਟ ਗਿਆ, ਕੋਈ ਉੱਧਰ ਖਿੱਲਰ ਗਿਆ, ਕੋਈ ਇੱਧਰ ਖਿੱਲਰ ਗਿਆ।
ਹੈ।
ਪਾਰਟ ਹੀ ਬਹੁਤ।
ਮੇਰੇ ਸੋਹਣੇ ਦੇਸ਼ ਪੰਜਾਬ ਲਈ ਕੋਈ ਕਰੋ ਦੁਆਵਾਂ, ਕੋਈ ਕਰੋ ਦੁਆਵਾਂ। ਜਿਹੜੀ ਹਨੇਰੀ ਪੰਜਾਬ ਦੇ ਵਿੱਚ ਇਸ ਵੇਲੇ ਦੋਸਤੋ ਝੁੱਲੀ ਹੋਈ ਆ, ਆਪਾਂ ਸਾਰਿਆਂ ਨੂੰ ਪਤਾ ਜੋ ਕੁਝ ਵੀ ਪੰਜਾਬ ਦੇ ਵਿੱਚ ਹੋ ਰਿਹਾ। ਪਰ ਇੱਕ ਦੋ ਸ਼ਬਦ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਬੜਾ ਦੁੱਖ ਲੱਗਦਾ ਜਦੋਂ ਵੀ ਪੰਜਾਬ ਦੀ ਖਬਰ ਸਾਂਝੀ ਕਰਦੇ ਆ। ਕਹਿੰਦੇ ਜੰਗ ਦਾ ਸ਼ਬਦ ਚਾਹੇ ਢਾਈ ਕੁ ਅੱਖਰਾਂ ਦਾ ਆ, ਜੰਗ ਸ਼ਬਦ ਤੇ ਢਾਈ ਕੁ ਅੱਖਰਾਂ ਦਾ ਆ, ਪਰ ਢਾਈ ਪੀੜ੍ਹੀਆਂ ਖਾ ਜਾਂਦਾ। ਜੇ ਇਸ ਜੰਗ ਨੂੰ ਨਾ ਸਾਂਭਿਆ ਗਿਆ ਤੇ ਪਤਾ ਨਹੀਂ ਸਾਡੀਆਂ ਵੀ ਆਉਣ ਵਾਲੀਆਂ ਪੀੜ੍ਹੀਆਂ ਦਾ ਕੀ ਬਣੇਗਾ ਤਾਂ ਕੀ ਨਹੀਂ। ਪ੍ਰਮਾਤਮਾ ਭਲੀ ਕਰੇ, ਸਾਡੀ ਇਹ ਹੀ ਅਰਦਾਸ ਹੈ। ਪਰ ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ, ਜਿਹੜੀਆਂ ਪਚ ਨਹੀਂ ਰਹੀਆਂ, ਪਤਾ ਨਹੀਂ ਕਿਉਂ। ਸ਼ਾਇਦ ਤੁਸੀਂ ਵੀ ਮੇਰੇ ਨਾਲ ਹਾਮੀ ਭਰੋਗੇ ਇਹਨਾਂ ਖਬਰਾਂ ਵਿੱਚ। ਕਹਿੰਦੇ ਜੰਗ ਵਿੱਚੋਂ, ਜਿਹੜੀ ਜੰਗ ਇਸ ਵੇਲੇ ਭਾਰਤ ਤੇ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਹੋ ਰਹੀ, ਮੈਂ ਉਹਦੀ ਗੱਲ ਕਰ ਰਿਹਾ ਹਾਂ। ਜੰਗ ਵਿੱਚੋਂ ਗੁਜਰਾਤ ਨੂੰ ਕਾਰੋਬਾਰ, ਯੂਪੀ ਬਿਹਾਰ ਨੂੰ ਰਾਸ਼ਨ ਤੇ ਭਾਰਤ ਦੇ ਭੰਡਾਰ ਅਤੇ ਪੰਜਾਬ ਦੇ ਮੋਢਿਆਂ ਤੇ ਲਾਸ਼ਾਂ ਦੇ ਢੇਰ। ਹੋਰ ਪੰਜਾਬ ਨੂੰ ਕਦੀ ਕੁਝ ਨਹੀਂ ਮਿਲਿਆ। ਤੁਸੀਂ ਹੁਣ ਵੀ ਦੇਖੋ, ਕੱਲ ਕੱਲ ਦੀ ਜਿਹੜੀ ਖਬਰ ਆ ਕਿ ਉੱਨੀ ਸਾਲਾਂ ਦਾ ਇੱਕ ਬੱਚਾ ਜਿਹੜਾ ਸਾਡੇ ਕੋਲੋਂ ਸਦਾ ਸਦਾ ਲਈ ਵਿਛੜ ਗਿਆ। ਤੁਹਾਨੂੰ ਸਭ ਨੂੰ ਪਤਾ ਜੋ ਕੁਝ ਵੀ ਹੋਇਆ। ਪਰ ਮੈਂ ਜਿਹੜੀ ਅੱਜ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੇਰੇ ਕੋ-ਹੋਸਟ ਮੇਰੇ ਬ੍ਰਦਰ ਮੰਗਾ ਜਸਵਾਲ, ਜਿਨ੍ਹਾਂ ਦਾ ਪਿੰਡ ਬਿਲਕੁਲ ਫਗਵਾੜੇ ਦੇ ਨਾਲ ਹੀ ਆ ਜੀ, ਪਿੰਡ ਨਰੂੜ। ਨਰੂੜ ਦੀ ਜਿਹੜੀ ਇਹ ਖਬਰ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਨਰੂੜ ਦੇ ਵਿੱਚ ਮੇਰੀਆਂ ਖਬਰਾਂ ਹੋਣ ਤੱਕ ਤਕਰੀਬਨ ਢਾਈ ਕੁ ਘੰਟੇ ਪਹਿਲਾਂ, ਫਗਵਾੜੇ ਦੇ ਬਿਲਕੁਲ ਨਾਲ ਹੈ ਜੀ ਇਹ ਪਿੰਡ ਨਰੂੜ, ਤੇ ਨਰੂੜ ਦੇ ਵਿੱਚ ਜੋ ਕੁਝ ਹੋਇਆ ਮੈਂ ਅੱਗੇ ਚੱਲ ਕੇ ਤੁਹਾਡੇ ਨਾਲ ਵੀਡੀਓ ਦੇ ਵਿੱਚ ਵੀ ਸਾਂਝ ਪਾਵਾਂਗਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਆ ਕਾਫੀ ਨੁਕਸਾਨ ਹੋਇਆ ਕਿ ਇੱਕ ਮਿਜ਼ਾਈਲ ਦੀ ਤਰ੍ਹਾਂ ਦਾ ਸਿਸਟਮ ਜਿਹੜਾ ਆ ਕੇ ਖੇਤਾਂ ਦੇ ਵਿੱਚ ਨਰੂੜ ਦੇ ਡਿੱਗਿਆ, ਜਿਹਨੇ ਪੰਦਰਾਂ ਤੋਂ ਵੀਹ ਫੁੱਟ ਦਾ ਟੋਆ ਪੱਟ ਦਿੱਤਾ ਜੀ ਉੱਥੇ। ਤੇ ਜੇ ਕਿਸੇ ਘਰ ਤੇ ਇਹ ਡਿੱਗਦਾ, ਪਤਾ ਨਹੀਂ ਜੀ ਕਿੰਨਾ ਕੁ ਨੁਕਸਾਨ ਅਜੇ ਉਸ ਘਰ ਦਾ ਹੁੰਦਾ, ਕੀ ਕੁਛ ਹੋਣਾ ਸੀ, ਇਹ ਤਾਂ ਪ੍ਰਮਾਤਮਾ ਹੀ ਜਾਣਦਾ। ਪਰ ਜਿਹੜੀ ਵੀਡੀਓ ਤੁਸੀਂ ਦੇਖ ਲਿਓ ਕੁਛ ਦੇਰ ਤੱਕ, ਇਸ ਦੇ ਵਿੱਚ ਮੈਂ ਵੀਡੀਓ ਅੱਗੇ ਚੱਲ ਕੇ ਐਡ ਕਰ ਦੇਣੀ ਆ। ਪਰ ਗੱਲ ਤਾਂ ਇਹ ਆ ਕਿ ਜਿੰਨੀ ਵੀ ਜੋ ਕੁਝ ਵੀ ਹੋ ਰਿਹਾ, ਇੱਕ ਹੋਰ ਗੱਲ ਤੁਹਾਡੇ ਨਾਲ ਮੈਂ ਇੱਥੇ ਸ਼ੇਅਰ ਕਰ ਦਿੰਦਾ, ਇਹਨੂੰ ਵੀ ਚੰਗੀ ਤਰ੍ਹਾਂ ਗੌਰ ਦੇ ਨਾਲ ਸੁਣਿਓ। ਇੱਕ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਕਹਿੰਦੇ ਜੰਗ ਪੂਰੇ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ, ਠੀਕ ਹੈ, ਧਿਆਨ ਦੇ ਨਾਲ ਇਹ ਗੱਲ ਸੁਣਨ ਵਾਲੀ ਹੈ ਕਿ ਇਹ ਜਿਹੜੀ ਜੰਗ ਹੋ ਰਹੀ ਆ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹੋ ਰਹੀ ਹੈ, ਠੀਕ ਹੈ ਨਾ। ਖਬਰਾਂ ਅਨੁਸਾਰ ਭਾਰਤ ਵੱਲੋਂ ਹਮਲੇ 'ਚ ਲਾਹੌਰ, ਇਸਲਾਮਾਬਾਦ, ਗੁਜਰਾਂਵਾਲਾ, ਕਰਾਚੀ, ਰਾਵਲਪਿੰਡੀ ਆਦਿ 'ਚ ਪਰ ਜੋ ਕੁਝ ਵੀ ਦਿਖਾਇਆ ਜਾ ਰਿਹਾ, ਇਹਨਾਂ ਦੀ ਜਿਹੜੀ ਆ ਜੀ ਮੇਨ ਜਿਹੜੀ ਮੇਨ ਜਿਹੜੀ ਆ ਨਜ਼ਰ ਇਹਨਾਂ ਇਹਨਾਂ ਕਪਲ ਸ਼ਹਿਰਾਂ ਤੇ ਆ, ਜਿਹੜੇ ਮੈਂ ਇੱਕ ਵਾਰੀ ਫੇਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ: ਲਾਹੌਰ, ਇਸਲਾਮਾਬਾਦ, ਗੁਜਰਾਂਵਾਲਾ, ਕਰਾਚੀ, ਰਾਵਲਪਿੰਡੀ ਆਦਿ ਕੁਝ ਜਿਹੜੇ ਮੇਨ ਸ਼ਹਿਰ ਆ ਪਾਕਿਸਤਾਨ ਦੇ। ਤੇ ਇਹਦੇ ਵਿੱਚ ਜੋ ਜੋ ਕੁਝ ਫੋਟੋ ਵਿੱਚ ਦਿਖਾਇਆ ਜਾਂਦਾ, ਡਰੋਨਾਂ ਜਿਹੜੇ ਉਧਰੋਂ ਡਰੋਨ ਦੇ ਹਮਲੇ ਹੋ ਰਹੇ ਆ, ਉਹ ਸਿਰਫ ਤੇ ਸਿਰਫ ਪੰਜਾਬ ਤੇ ਕਿੱਦਾਂ ਹੋ ਰਿਹਾ? ਇਹ ਕੋਈ ਗੱਲ ਸਮਝ ਤੋਂ ਬਾਹਰ ਹੀ ਆ ਕਿ ਜੋ ਡਰੋਨ ਹਮਲੇ ਆ ਉਹ ਸਿਰਫ ਪੰਜਾਬ ਤੇ ਹੀ ਹੋਣੇ ਆ, ਹੋਰ ਕਿਤੇ ਨਹੀਂ ਹੋਣੇ। ਇਹ ਕੁਝ ਗੱਲਾਂ ਜਿਹਨਾਂ ਦੇ ਜਵਾਬ ਮੈਂ ਚਾਹੁੰਦਾ ਕਿ ਮੈਨੂੰ ਮਿਲਣ। ਮੇਰੇ ਬ੍ਰਦਰ, ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ, ਕੋ ਹੋਸਟ ਮੰਗਾ ਜਸਵਾਲ ਦਾ ਪਿੰਡ, ਜਿੱਦਾਂ ਮੈਂ ਦੱਸਿਆ ਫਗਵਾੜੇ ਤੋਂ ਬਿਲਕੁਲ ਨਾਲ ਆ ਪਿੰਡ ਨਰੂੜ, ਜਿੱਥੇ ਇਹ ਡਿੱਗਿਆ ਜੀ ਡਰੋਨ। ਵਿੱਚ ਡਰੋਨ ਕਹਿੰਦੇ ਆ, ਕਈ ਚੀਜ਼ਾਂ ਕਵਰ ਕਰੀ ਜਾਂਦੇ ਆ ਜੀ ਕਿ ਡਰੋਨ ਡਿੱਗਿਆ ਆ ਜਾਂ ਡਰੋਨ ਵਰਗੀ ਕੋਈ ਚੀਜ਼ ਡਿੱਗੀ ਆ। ਹੁਣ ਇਹ ਤਾਂ ਪ੍ਰਮਾਤਮਾ ਨੂੰ ਪਤਾ ਹੈ ਕਿ ਇਹ ਡਰੋਨ ਸੀ ਜਾਂ ਕੁਝ ਹੋਰ ਸੀ, ਪਰ ਪੰਦਰਾਂ ਵੀਹ ਫੁੱਟ ਦਾ ਜਿਹੜਾ ਟੋਆ ਆ, ਪਿੰਡ ਦੇ ਸਾਰੇ ਲੋਕ ਲੱਗੇ ਹੋਏ ਸੀਗੇ। ਪਰ ਚਲੋ ਫਿਰ ਵੀ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਕਿ ਮਾਲੀ ਤੇ ਜਾਨੀ ਮਾਲੀ ਤੇ ਨੁਕਸਾਨ ਹੋਇਆ ਖੇਤ ਦਾ, ਪਰ ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਹੋਇਆ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ। ਤੇ ਇਹਦੇ ਨਾਲ ਹੀ ਜਿੱਦਾਂ ਕੱਲ ਇੱਕ ਡਰੋਨ ਹਮਲਾ ਹੋਇਆ ਸੀ ਫਿਰੋਜ਼ਪੁਰ ਦੇ ਲਾਗੇ, ਤੇ ਉੱਥੇ ਤਿੰਨ ਜਾਣੇ ਜਿਹੜੇ ਪਰਿਵਾਰ ਦੇ ਝੁਲਸੇ ਗਏ ਸੀਗੇ। ਪਰਿਵਾਰ ਦੇ ਜਿਹਦਾ ਪਿੱਛੇ ਤੂੜੀ ਨੂੰ ਅੱਗ ਲੱਗ ਗਈ ਤੇ ਉਹ ਪਰਿਵਾਰ ਦੇ ਕਾਫੀ ਜਿਹੜਾ ਨੁਕਸਾਨਿਆ ਗਿਆ। ਹੁਣ ਗੱਲਾਂ ਤਾਂ ਇੱਥੇ ਆ ਕੇ ਆ ਵੀ ਕੀ ਇਹ ਜਿਹੜੀ ਆ ਜੰਗ ਜਿਹੜੀ ਆ ਭਾਰਤ ਤੇ ਪਾਕਿਸਤਾਨ ਦੀ ਆ, ਕੀ ਰੰਗ ਲਿਆਏਗੀ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੇਖਣ ਵਾਲਾ ਹੋਵੇਗਾ। ਪਰ ਜਿਹੜੀ ਮੈਂ ਵੀਡੀਓ ਅੱਗੇ ਚੱਲ ਕੇ ਇਹਦੇ ਵਿੱਚ ਜ਼ਰੂਰ ਦੇਖਿਓ ਪੂਰੀ ਵੀਡੀਓ, ਪਿੰਡ ਨਰੂੜ ਦੀ ਜਿਹੜੀ ਵੀਡੀਓ ਆ ਉਹ ਮੈਂ ਸ਼ੇਅਰ ਕਰਨ ਲੱਗਾ। ਮੰਗੇ ਜਸਵਾਲ ਦਾ ਪਿੰਡ ਪਿੰਡ ਜਿਹੜਾ ਤੁਸੀਂ ਆਮ ਹੀ ਮੇਰੇ ਨਾਲ ਇਹਨਾਂ ਨੂੰ ਵੇਖਦੇ ਆ ਜੀ, ਅਸੀਂ ਰੋਜ਼ ਤਕਰੀਬਨ ਵਿਜ਼ਨ ਪੰਜਾਬ ਟੀਵੀ ਤੇ ਦੋਨੋਂ ਵੀਰੇ ਇਕੱਠੇ ਪ੍ਰੋਗਰਾਮ ਕਰਦੇ ਆ। ਤੇ ਇਹ ਵੀਡੀਓ ਜਿਹੜੀ ਆ Vision ਚੌਵੀ ਸਾਡਾ ਜਿਹੜਾ YouTube channel ਆ ਉਹਦੇ ਤੇ ਤੁਸੀਂ ਦੇਖੋਗੇ। ਜ਼ਰੂਰ ਆਪਣੇ ਕਮੈਂਟ ਦੱਸਿਓ, ਦੁਆ ਹੀ ਕਰਿਓ ਪੰਜਾਬ ਦੇ ਲਈ ਕਿ ਠੰਡੀਆਂ ਹਵਾਵਾਂ ਵਗਣ। ਇੱਕ ਵਾਰੀ ਫਿਰ ਮੇਰੇ ਸੋਹਣੇ ਦੇਸ਼ ਪੰਜਾਬ ਲਈ ਕੋਈ ਕਰੋ ਦੁਆਵਾਂ, ਦੁਆਵਾਂ ਕਰੋ ਕਿ ਪੰਜਾਬ 'ਚ ਜਿਹੜੀਆਂ ਠੰਡੀਆਂ ਹਵਾਵਾਂ ਪਹਿਲਾਂ ਵਗਦੀਆਂ ਸੀ ਉਸ ਤਰ੍ਹਾਂ ਦੀਆਂ ਹਵਾਵਾਂ ਜਿਹੜੀਆਂ ਦੁਬਾਰਾ ਵਗਣ। ਪਰ ਇੱਕ ਵਾਰੀ ਮੈਂ ਫੇਰ ਕਹਿ ਦਿੰਦਾ ਕਿ ਜਿਹੜੇ ਵੀ ਇਹ ਡਰੋਨ ਹਮਲੇ ਹੋ ਰਹੇ ਆ, ਜੇ ਇਧਰੋਂ ਖਬਰਾਂ ਅਸੀਂ ਗੋਦੀ ਮੀਡੀਆ ਤੇ ਸੁਣਦੇ ਆ ਤੇ ਉਹ ਕਹਿੰਦੇ ਜੀ ਗੁਜਰਾਂਵਾਲਾ, ਇਸਲਾਮਾਬਾਦ, ਰਾਵਲਪਿੰਡੀ 'ਚ ਅਸੀਂ ਜੀ ਕਬਜ਼ਾ ਕਰ ਲਿਆ, ਤੇ ਦੂਜੇ ਬੰਨੇ ਜਿਹੜੇ ਵੀ ਡਰੋਨ ਡਿੱਗਦਾ ਜਾਂ ਕੋਈ ਵੀ ਜਿਹੜਾ ਕੋਈ ਵੀ ਚੀਜ਼ ਡਿੱਗਦੀ ਉਹ ਪੰਜਾਬ 'ਚ ਕਿਉਂ ਡਿੱਗ ਰਹੀ ਆ? ਇਹ ਸਮਝ ਤੋਂ ਕੋਈ ਬਾਹਰੀਆਂ ਗੱਲਾਂ, ਇਹਨਾਂ ਦੇ ਜਵਾਬ ਭਾਲਦਾ ਆ ਪੰਜਾਬ। ਹੁਣ ਦੇਖਦੇ ਆ ਜੀ ਕਿ ਇਹਨਾਂ ਦੇ ਜਵਾਬ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਦੇ ਆ ਜਾਂ ਨਹੀਂ ਮਿਲਦੇ। ਵੀਡੀਓ ਨੂੰ ਜਰੂਰ ਦੇਖਿਓ, ਕਮੈਂਟ, ਸਬਸਕ੍ਰਾਈਬ ਸਾਡਾ ਚੈਨਲ ਜਰੂਰ ਕਰਿਓ Vision ਚੌਵੀ। Thank you.
ਇੱਥੇ ਡਿੱਗੀ ਆ ਜੀ ਮਜੈਲ, ਦੇਖੋ ਜੀ ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਜਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਜਾਇਲ ਨੂੰ, ਪਰ ਇਹ ਮਿਸ ਹੋਈ ਹੋ ਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ ਘੱਟੋ ਘੱਟ ਅੱਠ ਨੌ ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ। ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਈਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ ਲੋਹੇ ਦੇ ਟੁਕੜੇ ਮੁੰਡਾ ਲੈ ਕੇ ਖੜਾ।
ਆਹ ਦੇਖੋ ਜੀ, ਮੈਟਲ ਆ ਸਾਰਾ ਇਹ ਤੇ ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।